ਸਵੇਰ ਦਾ ਟਾਈਮ, ਚਾਹ ਆ ਗਈ ਆਪਣੀ ਮਾਰਨਿੰਗ ਟਾਈਮ, ਤੇ ਨਾਲ ਆ ਪਿੰਨੀਆਂ। ਪਿੰਨੀਆਂ ਅਜੇ ਬਣਾਈ ਨਹੀਂ ਗੇ, ਖੁੱਲ੍ਹਾ ਰਹਿਣ ਤਾ ਮਸਾਲਾ ਜਿਹਾ। ਮੈਂ ਖਲੋਤਾ ਸਿਨੇਮਾ ਰੋਡ। ਕੀ ਗੱਲ ਆ? ਲੈ ਵੀ ਆਪਾਂ ਬੈਠੇ ਆਂ ਬਾਹਰ, ਪਰ ਨਾ ਟਿਕਾ ਹੈ ਨਹੀਂ ਇੱਥੇ ਬਸ। ਇਹ ਆਂਹਦਾ ਮੈਨੂੰ ਘੁਮਾਈ ਫਿਰੋ ਇੱਥੇ, ਹੁਣ ਧੁੱਪੇ ਬਹਿਣਾ ਨਹੀਂ ਟਿਕ ਕੇ। ਲੈ ਮੈਂ ਘੁਮਾਵਾਂ ਯਾਰ ਇਹਨੂੰ। ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਹੋ ਸਾਰੇ, ਠੀਕ ਠਾਕ? ਆ ਖੁੱਲ੍ਹਾ ਹੀ ਆ, ਖੁੱਲ੍ਹਾ ਖੁੱਲ੍ਹਾ ਹੀ ਆ। ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਹੋ ਸਾਰੇ, ਠੀਕ ਠਾਕ? ਆਓ ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਸਵੇਰ ਦਾ ਟਾਈਮ ਹੋ ਚੁੱਕਾ 10 ਵਜੇ ਦਾ ਤੇ ਆਪਾਂ ਬੈਠੇ ਹਾਂ ਬਾਹਰ। ਹਾਂਜੀ ਦੋਸਤੋ, ਕਿਵੇਂ, ਠੀਕ ਠਾਕ? ਬੰਦੇ ਠਿੱਚ ਲਗੇ ਸਾਡੇ ਸਾਰੇ ਹੀ। ਠੰਡ ਠੁੰਡ ਬੜੀ ਲੱਗ ਗਈ ਏ ਮੈਨੂੰ ਵੀ, ਕਿਰਨ ਨੂੰ ਵੀ। ਚਲੋ ਬਾਕੀ ਬਚਾਅ ਕਰੋ ਆਪਣਾ, ਠੰਡ ਸੁੱਕੀ ਪੈਣ ਡਈ ਏ। ਤੇ ਹੋਰ ਆਪਾਂ ਇੱਕ ਦੋ ਦਿਨਾਂ ਤੀਕ ਹੀ ਕਰਨਾ ਵਾ, ਆਪਣਾ ਮੂਵੀ ਸ਼ੂਟ ਕਰਨੀ, ਛੋਟੀ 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 ਸ਼ਾਰਟ ਮੂਵੀ ਜਿਹੜੀਆਂ ਕਹਿੰਦੇ ਹਨਾ, ਉਹ ਆਪਾਂ ਕਰਨ ਦੀ ਸੋਚਣ ਡਏ ਆਂ। ਚਲੋ ਬਾਕੀ ਇਹ ਵਾ ਕਿ ਤੁਸੀਂ ਸਪੋਰਟ ਕਰਿਓ ਫੁੱਲ ਤੋਂ, ਤੁਸੀਂ ਸਪੋਰਟ ਕਰਿਓ ਵੱਧ ਤੋਂ ਵੱਧ ਸਾਨੂੰ, ਤੇ ਆਪਾਂ ਛੋਟਾ ਜਿਹਾ ਕੰਮ ਸ਼ੁਰੂ ਲੱਗੇ ਆਂ ਕਰਨ, ਤੁਹਾਡੀ ਸਪੋਰਟ ਨਾਲ ਹੋਣਾ ਇਹ ਸਾਰਾ ਕੰਮ। ਕਿਉਂ ਵੀ ਗੱਲ? ਮਾਤਾ ਮੇਰੀ ਕੀ ਕਰਦੀ ਸੀ, ਕੀ ਕਰਦੀ ਸੀ?
ਆਹ ਤੇ ਧਨੀਆ ਵੀ ਹੈਗਾ ਥੋੜ੍ਹਾ ਜਿਹਾ।
ਇਹਦੀ ਡੈਡੀ ودھیا ਬਣਦੀ ਏ ਉਹ ਦੂਜੀ ਭੁਰਜੀ।
ਕੀ ਲਿਆਏ? ਖਾ ਲਓ।
ਆਹੋ। ਆਹ ਮੂਲੀਆਂ।
ਹਾਂਜੀ, ਤੁਸੀਂ ਨਾ ਬੈਠੇ ਹੋ ਕਿਤੇ। ਲੈ ਜਾਂਦੇ ਜੀ।
ਨਾ ਅੰਦਰ ਰੱਖ ਲਓ। ਤੇ ਧਨੀਆ ਵੀ। ਚਲੋ, ਕੋਈ ਆਂਢੀ ਗੁਆਂਢੀ।
ਆਪਣੀ ਆ ਗਈ ਆ, ਕਿਰਨ ਨੇ ਪੀ ਲਈ ਚਾਹ, ਮੇਰੀ ਪੀਣ ਵਾਲੀ ਬਾਕੀ ਆ। ਤੇ ਹਾਲੋਂ ਆ ਗਈ ਆ, ਇਹ ਹਾਲੋਂ ਕਟਿੰਗ ਕਰਕੇ ਤੇ ਇਹਨੂੰ ਬਣਾਉਣਾ ਹਨਾ। ਹਾਲੋਂ ਕਿੱਦੇ ਨੇ ਇਹਨੂੰ? ਹਾਂਜੀ, ਹਾਂਜੀ ਭਾਈ ਸਾਹਿਬ ਦੱਸੋ, ਤੁਸੀਂ ਵੀ ਹਾਲੋਂ ਖਾਣੀ?
ਮੱਖੀ।
ਕਿੱਥੇ ਮੱਖੀ? ਕਿੱਥੇ ਨੇ ਮੱਖੀ ਪੈਂਦੀ? ਉਹ ਆਹ ਬੰਦਾ ਨੀ ਸਾਡਾ ਟਿਕਣ ਡਿਆ। ਓਏ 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 ਓਏ, ਨਾ, ਧੁੱਪੇ ਬੈਠਾ, ਧੁੱਪੇ, ਧੁੱਪ ਸੇਕ ਲਾ। ਕੀ ਕਹਿਣਾ ਚਾਹੁੰਦਾ? ਗੱਲ ਵੀ ਕਰਿਆ ਕਰ ਨਾ ਕੋਈ। ਇਹ ਨਹੀਂ ਗੱਲ ਕਰਿਆ ਕਰ ਕੋਈ। ਕੀ ਕਹਿੰਦਾ? ਹੈਂ? ਵਿੱਚੇ ਸ਼ਾਂਤ ਹੋ ਜਾਂਦਾ ਵਾ ਤੇ ਵਿੱਚੇ ਰੀ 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 ਈ ਬਸ ਏਦਾਂ ਕਰੀ ਜਾਣਾ ਈ ਬਸ, ਹੈਨਾ। ਮੇਰਾ ਸੋਹਣਾ ਸਰਦਾਰ, ਇਹ ਮੇਰਾ ਸੋਹਣਾ ਸਰਦਾਰ ਸੀ ਕੀ? ਆਹੋ। ਹਾਂ, ਉਧਰ ਮੰਮੀ ਹਾਲੋਂ ਬਣਾਉਣ ਡਈ, ਹਾਲੋਂ। ਹਾਲੋਂ ਖਾਏਂਗੇ, ਹਾਲੋਂ ਖਾਏਂਗੇ। ਸਵੇਰੇ ਉੱਠਦਿਆਂ ਸਾਰ ਗੋਲੀਆਂ।
میں کہیا کھا لئیے، فرق پے جاؤگا۔
ਠੰਡ ਠੁੰਡ ਬੜੀ ਲੱਗ ਜਾਂਦੀ ਯਾਰ, ਠੰਡ ਨੇ ਸੁੱਕੀ ਜਿਹੀ ਪੈਣ ਡਈ ਆ ਨਾ ਠੰਡ। ਹਰਫਤਿਹ ਸਿੰਘ ਆ ਵੇਖੋ, ਉੱਠਣ ਦੀ ਤਿਆਰੀ 'ਚ। ਤੇ ਹਾਲੇ ਇਹ ਤੇ ਵਲੌਗ ਚੱਲਣ ਡਏ ਆ। ਵੀ ਹੁਣ ਬਣਨ ਲੱਗੀ ਆ ਟਮਾਟਰਾਂ ਦੀ, ਕੀ ਕਹਿੰਦੇ, ਪਿਊਰੀ ਕੇ ਚਟਣੀ ਕਹਿ ਦਿੰਦੇ ਨਾ, ਉਹ ਲੱਗੇ ਆਪਾਂ ਤਿਆਰ ਕਰਨ। ਕਿੰਨਾ ਕੱਟ ਵੱਢ ਕੇ ਥੋੜ੍ਹਾ ਬਹੁਤ ਸਮਾਨ, ਬਾਕੀ ਕੰਮ ਮੇਰਾ। ਪਾ ਤਾ ਥੋੜ੍ਹਾ ਜੀਰਾ, ਜੀਰਾ ਤਾਂ ਮੈਂ ਨਹੀਂ ਪਾਈਦਾ, ਅਸੀਂ ਪਾ ਲੈਂਦੇ। ਕੀ ਕਹਿੰਦੇ ਭਲਾ ਇਹਨੂੰ? ਪਿਊਰੀ।
ਪੂਰਾ।
ਹੈਂ? ਠੰਡ ਦਾ ਮੱਤ ਵੱਜੀ ਪਈ ਸਾਰਿਆਂ ਬੰਦਿਆਂ ਦੀ ਸਾਡੀ।
ਸਮਝ ਨਹੀਂ ਲੱਗਦੀ ਕੀ ਕਰੇ ਬੰਦਾ, ਕਿੱਥੇ ਚਲ ਗਿਆ।
ਠੰਡ ਹੈ ਹੀ ਬੜੀ, ਇਹਦੇ ਕਰਨਾ ਕੀ ਆ। ਜਿਹੜੇ ਉੱਧਰ ਠੰਡ 'ਚ ਰਹਿੰਦੇ ਆ।
ਆਹ ਥੋੜੀ ਪਿਊਰੀ ਹੈ।
ਹੈਂ? ਇਹ ਕੱਲ੍ਹ ਬਣਾਈ ਆ ਉਹ, ਕੀ ਕਹਿੰਦੇ, ਮੇਥੀ।
ਖਾ ਲਓ। ਬਾਹਰ ਧੁੱਪ ਲੱਗੀ ਕੜਾਕੀ।
ਬਾਕੀ ਕੰਮ ਮੇਰਾ, ਜਿਸ ਮੈਂ ਤਿਆਰ ਕਰਦਾ ਵਧੀਆ ਜ਼ਬਰਦਸਤ ਆਈਟਮ।
ਪਹਿਲਾਂ ਹਲਦੀ ਮਸਾਲੇ ਪਾ ਲਓ।
ਹੈਂ?
ਮਸਾਲੇ ਰੈਸਪੀਆਂ।
ਹਾਂ, ਮੈਂ ਪਾਈ ਲੈਣਾ। ਬਹੁਤ ਕਿੰਨਾ ਪਾਉਣਾ ਫਿਰ? ਸਵਾਦ ਅਨੁਸਾਰ। ਨਮਕ ਤੇ ਪਾਇਆ ਨਹੀਂ। ਕਈ ਇਲਾਚੀ ਪਾਉਂਦੇ ਆ, ਪਤਾ ਇਲਾਚੀ?
ਲਾਚੀ ਨਹੀਂ ਹੁਣ ਹੈਗੀ।
ਹਾਂਜੀ। ਕਈ ਇਲਾਚੀ ਪਾਉਂਦੇ ਆ ਕਹਿੰਦਾ ਮੈਂ। ਇਲਾਚੀ, ਮੋਟੀ ਇਲਾਚੀ ਪਾਉਂਦੇ ਨੇ, ਮੋਟੀ।
ਕੱਚੀ ਦੂਜੀ ਲਓ ਹਾਂ।
ਹਾਂ, ਇੱਕ ਲੱਕੜ ਦੀ ਹੁੰਦੀ ਆ, ਪਤਾ ਨੀ ਕੀ ਫੜਾਈ।
ਮਟਕਾ ਜਿਹਾ ਲੱਭਿਆ।
ਚਲੋ ਕੋਈ ਨਹੀਂ, ਥੋੜ੍ਹਾ ਟਾਈਮ ਨੂੰ ਰੱਖਾਂਗੇ ਹੁਣ ਏਦਾਂ। ਹਾਂਜੀ, ਤੁਸੀਂ ਕੀ ਲੱਗੇ ਕਰਨ?
ਮੈਂ ਆਟਾ ਗੁੰਨ੍ਹਣ ਲੱਗੀ ਨਾਲ, ਮੈਂ ਕਿਹਾ ਵੇਖਦੀ ਕਿ ਸਹੀ ਬਣਦੀ ਪਈ, ਚੈੱਕ ਕਰਾਂ ਜਾ ਕੇ।
ਹੂੰ।
ਮੇਰਾ ਫਰਜ਼ ਚੈੱਕ ਕਰਨਾ।
ਹਾਂ।
ਤੁਸੀਂ ਕਰਨਾ ਕੰਮ ਕਿਚਨ ਦਾ।
ਚਲੋ ਮੈਂ ਵੀ ਕਰ ਲੈ। ਲੈ ਵੀ ਮੈਂ ਤਾਂ ਟਮਾਟਰ ਪਾ ਤੇ ਇਹਦੇ 'ਚ ਹੁਣ। ਥੋੜ੍ਹੇ ਬਾਹਰ ਵੀ ਡੁੱਲ ਗਏ, ਚਲੋ ਕੋਈ ਨਹੀਂ, ਇਹ ਸਾਫ਼ ਪਿਆ, ਸਾਫ਼ ਹੀ ਮੈਂ ਸੁੱਟ ਦੋ। ਹਾਂ। ਲੈ, ਉਹ ਆਹ ਟਮਾਟਰ ਤੇ ਵੱਡਾ ਹੀ ਰਹਿ ਗਿਆ। ਆਹ ਚਲੋ ਕੋਈ ਨਾ, ਆਪੇ ਗਲ ਜਾਣਾ।
ਹਾਂ, ਵਿਚਾਰਾ ਥੋੜਾ ਲੱਭਿਆ। ਇਹ ਕੀ ਕਹਿਣ ਡਿਆ।
ਉਹਦਾ ਹਰਫਤਿਹ ਡਿਆ ਆਵਾਜ਼ਾਂ ਮਾਰਨ।
ਝਾਤੀ ਮਾਰ ਕੇ ਆਵਾਂਗੇ, ਟੋਪੀ ਤੇ ਹੈ ਪਾਈ।
ਨਹੀਂ, ਹਰਫਤਿਹ ਕੀ ਕਰਨ ਡਿਆ ਸੀ? ਕੀ ਓਏ ਓਏ ਕਰਦਾ ਸੀ ਓਏ? ਹਾਂਜੀ, ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਜੇ? ਠੰਡ ਬੜੀ ਆ, ਬਾਹਰ ਨਹੀਂ ਜਾਣਾ ਨਾ।
کہ کی حال ساریاں دا فتح؟ کہ کی حال چال ساریاں دا؟ کہ ٹھیک ٹھاک ہو سارے؟ کہ ٹھنڈ بڑی آ، ہیں؟ کہ ٹھنڈ بڑی آ سارے، کہ سارے ٹھنڈ بڑی، ٹھنڈ توں ਬਚੋ۔ ਕਿ ਮੈਨੂੰ ਠੰਡ ਲੱਗ ਗਈ ਸੀ۔ ਆਹੋ। ਕਿ ਮੇਰੀ ਮੰਮੀ ਨੂੰ ਵੀ ਠੰਡ ਲੱਗੀ ਆ। ਆਹੋ। ਦਾ ਚੱਲਣ ਡੇ ਇਹਦੇ ਕਾਰਟੂਨ ਜੇ। ਇਹਦੇ ਚੱਲਣ ਡੇ ਆਟਾ। ਮੈਂ ਕਿਹਾ ਠੰਡ ਬੜੀ ਹੈ, ਟਾਈਮ ਨਾਲ ਫੁਲਕੇ ਫਲਕੇ ਲਾ ਲੈਂਦੇ ਆ। ਟਾਈਮ ਹੋ ਚੁੱਕਾ 5 ਵਜੇ ਦਾ। ਓਹੋ, ਆਹ ਲੱਗਦਾ ਕੰਮ ਗਲਤ ਜਿਹਾ ਹੋ ਗਿਆ, ਨਿੱਕੇ ਨਿੱਕੇ ਕੱਟਣੇ ਚਾਹੀਦੇ ਆ। ਓਹੋ। ਇਹ ਜ਼ਿਆਦਾ ਕੰਮ ਖਰਾਬ ਕਰ ਲਿਆ ਈ।
ਵੱਡੀ ਕੜਾਹੀ ਆਖਿਆ ਲਓ।
ਨਾ ਨਾ, ایہناں 'ਚ ਬਣਦਾ اج کل۔ ودھیا ਫੂਡ ایہہ 'ਚ ای تیار ہوندا، ਵਧੀਆ ਫੂਡ। ਆਹ ਧਨੀਆ ਇਹ ਕੱਟਣ ਵਾਲਾ ਪਿਆ ਜੇ। ਝੰਬ ਦੇ ਨਾਲ ਈ ਕੱਟ ਦੇ ਇਹਨੂੰ ਬਸ ਐਂ ਕਰਕੇ ਨਾ ਕਰਦੇ ਦਾ ਕੰਮ ਖਤਮ।
ਸੌਂ ਗਿਆ ਕਿ ਨਹੀਂ?
ਸੌਣ ਡਿਆ।
ਲੈ ਲੈ ਵੀ ਯਾਰ ਫਤਿਹ ਸੌਣ ਦਾ ਨਾਂ ਈ ਨਹੀਂ ਲੈਂਦਾ ਤੇ ਇਹ ਹੁਣ ਸਵਾਲ ਤੇ ਪਏ।
ਮਸਤ ਜਿਹਾ ਹੋਇਆ ਹੈ। ਕਿ ਹਰਫਤਿਹ ਨਾ ਟੀਵੀ ਬੜਾ ਵੇਂਹਦਾ ਵਾ। ਕਹਿੰਦੇ ਹਰਫਤਿਹ ਟੀਵੀ ਨਾ ਵੇਖਿਆ ਕਰੀਂ ਜ਼ਿਆਦਾ। ਹੈਂ? ਹਰਫਤਿਹ ਨੂੰ ਟੀਵੀ ਨਾ ਵਿਖਾਇਆ ਕਰੋ। ਫੇਰ ਕੀ ਕਹੀਏ ਹੁਣ? ਆਹੋ। ਹੈਂ? ਹਰਫਤਿਹ ਕੀ ਕਹਿੰਦਾ ਫਿਰ? ਕਿ ਟੀਵੀ ਫਿਰ ਮੈਂ ਨਹੀਂ ਵੇਖਿਆ ਕਰਾਂ? ਹੈਂ? ਕਹਿ ਦੋ ਜੋ ਕਹਿਣਾ, ਕਹਿ ਦੋ। ਕਹਿ ਦੋ। ਕਹਿ ਦੋ ਕਿ ਠੰਡੀ ਤੇ ਬੜੀ ਹੈ, ਹੁਣ ਬਾਹਰ ਤੇ ਮੈਂ ਜਾ ਨਹੀਂ ਸਕਦਾ, ਕੀ ਕਰਾਂ ਫਿਰ? ਆਹੋ। ਆਹੋ, ਕੀ ਗੱਲ ਸੀ? ਫੁਲਕੇ ਲਾਦੇ ਹੋਏ ਆਪਣੇ। ਹੁਣ ਤਾਂ ਟਾਈਮ ਹੀ ਬਾਹਲਾ ਹੋ ਜਾਂਦਾ ਵੇਖਾਂ ਨਾ। 5:30, 6 ਵਜੇ ਹਨੇਰਾ ਹੋ ਜਾਂਦਾ। ਅਜੇ ਟਾਈਮ ਤੁਸੀਂ ਦੇਖੋ, ਅਜੇ ਨਾ 6:30 ਦਾ ਟਾਈਮ ਹੈ, ਹਨੇਰ ਵੇਖੋ ਕਿੰਨਾ ਹੋ ਗਿਆ, ਹਨੇਰ ਬਾਹਰ। 6:30, 6:45 ਵਜੇ ਹਨੇਰਾ ਬਹੁਤ ਹੋ ਜਾਂਦਾ ਵਾ। ਵੇਖੋ ਲੱਭਣ ਡਿਆ ਕੁਛ ਬਾਹਰ? ਕੁਛ ਨਹੀਂ ਲੱਭਣ ਡਿਆ। ਚਲੋ। ਗੱਡੀ ਦੇ ਕਿੱਦਾਂ ਬਿੱਠਾਂ ਬੁੱਠਾਂ ਵੱਜੀਆਂ ਵੀ, ਸਵੇਰੇ ਧੋਵਾਂਗੇ ਇਹਨੂੰ। ਤੇ ਵੀ ਅੱਜ ਸਾਰੀ ਦਿਹਾੜੀ ਘਰੇ ਰਹੇ ਅੱਜ। ਹੁਣ ਸ਼ਾਮਾਂ ਦੇ ਵੱਜ ਗਏ 7-8। ਮੈਂ ਕਿਹਾ ਚਲੋ ਦੁੱਧ ਲੈ ਆਉਂਦੇ ਨਾਲੇ, ਤੇ ਨਾਲੇ ਚਲੋ ਬਾਹਰੋਂ ਕੋਈ ਖੰਘ ਖੁੰਘ ਦੀ ਮੈਡੀਸਨ ਲੈ ਆਉਂਦੇ, ਕਿਉਂਕਿ ਖੰਘ ਬਹੁਤ ਆਉਣ ਡਈ, ਬੜਾ ਬੁਰਾ ਹਾਲ ਖੰਘ ਦੇ ਨਾਲ। ਚਲੋ ਦੇਖਦੇ ਆਂ ਫਿਰ। ਉਹ ਰੇਹੜੀ ਬੜੀ ਵਧੀਆ ਲਾਈ, ਉਹ ਵੀ ਰਹਿਣਾ ਵਾ ਬਾਹਰ।
ਲੈ ਵੀ ਟਾਈਮ ਹੋ ਚੁੱਕਾ ਵੇਖੋ 8:30 ਦਾ। ਮਿਲਦੇ ਫਿਰ ਮਾਰਨਿੰਗ ਟਾਈਮ ਤੁਹਾਨੂੰ। ਜੇ ਸਾਡਾ ਵਲੌਗ ਵਧੀਆ ਲੱਗਾ ਹੋਵੇ ਤੇ ਕਮੈਂਟ ਜ਼ਰੂਰ ਕਰਿਓ। ਸਾਨੂੰ ਫੇਸਬੁੱਕ ਤੇ ਸਨੈਪਚੈਟ ਤੇ ਜ਼ਰੂਰ ਐਡ ਕਰੋ। ਬਾਏ ਬਾਏ, ਗੁੱਡ ਨਾਈਟ, ਰੱਬ ਰੱਖਾ। ਮੈਂ ਫਿਰ ਦੁਬਾਰਾ ਕਹਿਣ ਡਿਆ, ਆਪਣਾ ਖਿਆਲ ਰੱਖੋ। ਠੰਡ ਬਹੁਤ ਜ਼ਿਆਦਾ, ਸੁੱਕੀ ਠੰਡ ਪੈ ਰਹੀ ਆ। ਆਪਣੇ ਬਾਲ ਬੱਚਿਆਂ ਨੂੰ ਆਪ ਠੰਡ ਤੋਂ ਬਚੋ। ਬਾਏ ਬਾਏ, ਗੁੱਡ ਨਾਈਟ, ਰੱਬ ਰੱਖਾ।